ਸੋ ਅੱਜ ਲੋਹੜੀ ਦੇ ਤਿਉਹਾਰ ਤੇ ਮੇਰੇ ਵੱਲੋਂ ਤੇ
ਸਾਡੇ ਵੱਲੋਂ
ਅਤੇ ਸਾਡੇ ਵੱਲੋਂ
ਲੋਹੜੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਹੁਣ ਲੋਹੜੀ ਵਾਲਾ ਦਿਨ ਹੈ ਤੇ ਅੱਜ ਅਸੀਂ ਚੱਲੇ ਹਾਂ ਰਸ ਲੈਣ ਲਈ। ਤੇ ਚਲੋ ਫਿਰ ਤੁਹਾਨੂੰ ਵੀ ਦਿਖਾਉਂਦੇ ਹਾਂ ਕਿੱਦਾਂ ਰਸ ਕੱਢੀ ਜਾਂਦੀ ਹੈ ਪਿੰਡਾਂ ਦੇ ਵਿੱਚ। ਤੇ ਨਾਲ ਹੀ ਆਪਾਂ ਲਿਆਵਾਂਗੇ ਗੰਨੇ ਜੇ ਹੋਏ ਤਾਂ, ਬਾਕੀ ਦੇਖਦੇ ਹਾਂ ਉੱਥੇ ਜਾ ਕੇ। ਅੱਜ ਜਿਹੜਾ ਮੌਸਮ ਹੈ ਬਹੁਤ ਹੀ ਠੰਡਾ ਹੈ, ਬੱਦਲ ਤਾਂ ਕਾਫੀ ਹੋਇਆ ਔਰ ਧੁੱਪ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੈਗਾ ਤੇ ਠੰਡ ਬਾਹਰ ਬਹੁਤ ਜ਼ਿਆਦਾ ਹੈਗੀ ਹੈ ਤੇ ਧੁੰਦ ਵੀ ਤੁਸੀਂ ਦੇਖ ਰਹੇ ਹੋ ਕਾਫੀ ਜ਼ਿਆਦਾ ਛਾਈ ਹੋਈ ਹੈ। ਤੋ ਵੈਸੇ ਤਾਂ ਹਰੇਕ ਸਾਲ ਹੀ ਇਹਨਾਂ ਦਿਨਾਂ 'ਚ ਠੰਡ ਹੁੰਦੀ ਹੈ, ਪਰ ਇਸ ਵਾਰ ਕੁਛ ਇਸ ਤਰ੍ਹਾਂ ਲੱਗ ਰਿਹਾ ਕਿ ਕੁਛ ਜ਼ਿਆਦਾ ਹੀ ਠੰਡ ਪੈ ਰਹੀ ਹੈ। ਪਰ ਇੱਦਾਂ ਤਾਂ ਵੈਸੇ ਹਰੇਕ ਸਾਲ ਹੀ ਸਾਨੂੰ ਲੱਗਦਾ ਕਿ ਇਸ ਸਾਲ ਜ਼ਿਆਦਾ ਪੈ ਰਹੀ ਹੈ, ਪਹਿਲੇ ਘੱਟ ਪੈਂਦੀ ਸੀਗੀ, ਪਰ ਹਰੇਕ ਸਾਲ ਹੀ ਠੰਡ ਜ਼ਿਆਦਾ ਪੈਂਦੀ ਹੈ। ਤੇ ਚਲੋ ਫਿਰ ਹੁਣ ਚੱਲ ਰਹੇ ਹਾਂ ਆਪਾਂ, ਨਾਲੇ ਨਾਲੇ ਗੱਲਾਂ ਕਰੀ ਜਾਵਾਂਗੇ ਤੇ ਨਾਲੇ ਸਾਡਾ ਸਫ਼ਰ ਜਿਹੜਾ ਹੈਗਾ ਉਹ ਖਤਮ ਹੁੰਦਾ ਜਾਏਗਾ। ਕੋਈ 10-12 ਕਿਲੋਮੀਟਰ ਦਾ ਸਾਡਾ ਸਫ਼ਰ ਹੈ, ਫੇਰ ਜਾ ਕੇ ਸਾਨੂੰ ਰਸ ਮਿਲਣੀ ਹੈ। ਕਾਫੀ ਸਾਲਾਂ ਤੋਂ ਆਪਾਂ ਇੱਥੋਂ ਰਸ ਲਿਆ ਰਹੇ ਹਾਂ, ਭਾਜੀ ਉਹਨਾਂ ਸੇਵਾ ਕਰਦੇ ਆ, ਫ੍ਰੀ ਸੇਵਾ ਹੁੰਦੀ ਹੈ ਇਹਨਾਂ ਦੀ ਰਸ। ਫਾਈਨਲੀ ਅਸੀਂ ਪਹੁੰਚ ਗਏ ਹਾਂ ਪਿੰਡ, ਜਿੱਥੋਂ ਅਸੀਂ ਰਸ ਲੈਣਾ ਤੇ ਨਾਲ ਥੋੜ੍ਹੇ ਜਿਹੇ ਗੰਨੇ ਵੀ ਲੈਣੇ। ਤੇ ਫਿਰ ਚਲੋ ਚੱਲਦੇ ਹਾਂ। ਹਾਂਜੀ, ਜੇ ਰਸ ਲੈਣਾ ਹੈ ਤੇ ਫਿਰ ਥੋੜ੍ਹੀ ਬਹੁਤ ਸੇਵਾ ਤਾਂ ਕਰਨੀ ਪੈਣੀ ਹੈ। ਲਾ ਦੇ, ਲਾ ਦੇ। ਮਨਜੀਤ ਸਿੰਘ ਸੇਵਾ ਕਰਨ ਲੱਗ ਪਿਆ, ਪਤਾ ਵੀ ਲੱਗ ਰਿਹਾ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਇਹ ਰਸ ਕੱਢਿਆ ਜਾਂਦਾ। ਇਹ ਜਿਹੜੇ ਪੁਰਾਣੇ ਵੇਲਣੇ ਹੀ ਹੁੰਦੇ ਸੀਗੇ। ਇਹ ਦੇਖੋ, ਇੱਕ ਵਾਰੀ ਹੀ ਜਿਹੜਾ ਗੰਨਾ ਹੈ ਉਹ ਵੇਲਣੇ 'ਚ ਪਾਇਆ ਜਾਂਦਾ ਔਰ ਰਸ ਪੂਰੀ ਤਰ੍ਹਾਂ ਬਾਹਰ ਨਿਕਲ ਜਾਂਦਾ, ਔਰ ਜਿਹੜੇ ਇਹਦਾ ਜਿਹੜਾ ਕੀ ਕਹਿੰਦੇ ਹੈਗੇ ਆ ਵੇਸਟੇਜ ਹੈ, ਉਹ ਇੱਕ ਵਾਰੀ ਬਿਲਕੁਲ ਕੱਢ ਦਿੰਦਾ। ਇਹ ਬਾਜ਼ਾਰ ਵਾਂਗੂ ਨਹੀਂ ਕਿ ਬਾਰ-ਬਾਰ ਗੰਨੇ ਨੂੰ ਫੋਲਡ ਕਰ ਕਰਕੇ ਲਾਉਣਾ, ਨਹੀਂ, ਇੱਕ ਹੀ ਵਾਰ ਗੰਨਾ ਲਾਓ ਅਤੇ ਬਿਲਕੁਲ ਬੂੰਦ ਬੂੰਦ ਰਸ ਦੀ ਨਿਕਲਦੀ ਹੈ।
ਅੱਜ ਨਹੀਂ ਹੋਣਾ, ਰੋੜਾ ਲਾ ਦੇ ਨਾਲ।
ਸਾਡੇ ਸਾਰਿਆਂ ਵੱਲੋਂ ਇੱਕ ਵਾਰੀ ਫੇਰ ਤੁਹਾਨੂੰ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਲੈ, ਮੈਂ ਤੇਰੀ ਏਦਾਂ ਖਿੱਚੀ ਫੋਟੋ ਆ? ਤੈਨੂੰ ਦਿਖਦਾ ਨਹੀਂ ਆ? ਤੇਰੀਆਂ ਲੱਤਾਂ ਨਹੀਂ ਲੈ ਰਿਹਾ ਮੈਂ। ਆ ਕੀ ਆ?
ਹੁਣ ਆਪਾਂ ਰਸ ਲੈ ਲਿਆ ਤੇ ਹੁਣ ਘਰਦਿਆਂ ਨੇ ਕਿਹਾ ਸੀ ਕਿ ਆਉਂਦੇ ਹੋਏ ਮੱਥਾ ਗੁਰਦੁਆਰੇ ਜ਼ਰੂਰ ਟੇਕ ਕੇ ਆਉਣਾ। ਤੇ ਹੁਣ ਅਸੀਂ ਸ਼ਹੀਦ ਬਾਬਾ ਨਿਹਾਲ ਸਿੰਘ ਪਿੰਡ ਤੱਲਣ ਦੇ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਆਪਾਂ ਮੱਥਾ ਟੇਕਣਾ। ਤੇ ਆਓ ਹੁਣ ਆਪਾਂ ਉੱਥੇ ਚੱਲਦੇ ਹਾਂ। ਹੁਣ ਅਸੀਂ ਗੁਰਦੁਆਰਾ ਸਾਹਿਬ ਪਹੁੰਚ ਗਏ ਹਾਂ ਤੇ ਹੁਣ ਅਸੀਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਪੂਰੇ ਦਰਸ਼ਨ ਕਰਵਾਉਣੇ ਆ।
ਦੀਵੇ ਈ ਅੰਧ ਗੁਰ ਘਰ ਮੁਹੱਈਏ। ਗਰਭ ਸੇ ਕਰ ਚੋਰ ਕਿਸ ਵੇ ਦੁਨ ਚੋਰਾਂ ਲਾਖ ਦਾਨ ਕਰਾਈ ਸ਼ੁਰ ਨਾਰੀ ਆਲ ਜੋਤ ਪਾਈ ਰਾਤ ਕੰਨਾ ਗੁਰ ਸੁਝੈ ਸਦਾ ਇਹਨੇ ਕੰਨ ਗੁਣ ਪਾਈ ਰਾਤ ਜਨ ਮਨ ਸੇ।
ਵਾਹਿਗੁਰੂ, ਹੁਣ ਅਸੀਂ ਜਾ ਰਹੇ ਹਾਂ ਲੰਗਰ ਛਕਣ। ਲੰਗਰ ਛਕ ਕੇ ਫਿਰ ਆਪਾਂ ਚੱਲਾਂਗੇ ਘਰ ਨੂੰ।
ਉਹਦੇ।